Aone Punjabi T V ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖ ਭੱਟੀਵਾਲ। ਕਈ ਵਾਰ ਬੋਲਦੇ ਬੋਲਦੇ ਇਨਸਾਨ ਕੁਝ ਅਜਿਹਾ ਬੋਲ ਪੈਂਦਾ ਹੈ ਜਿਹੜਾ ਬਾਅਦ ਦੇ ਵਿੱਚ ਉਸਦੇ ਲਈ ਇੱਕ ਵਿਵਾਦ ਦੇ ਰੂਪ ਵਿੱਚ ਬਣ ਜਾਂਦਾ, ਜਾਂ ਕਹਿ ਸਕਦੇ ਹਾਂ ਕਿ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਅਜਿਹੀਆਂ ਗਲਤੀਆਂ ਕਰ ਬੈਠਦਾ ਜਿਹੜੀਆਂ ਉਹਦੇ ਗਲ ਦੇ ਵਿੱਚ ਮਰੇ ਹੋਏ ਸੱਪ ਵਾਂਗ ਪੈ ਜਾਂਦੀਆਂ ਨੇ। ਅਜਿਹੀ ਹੀ ਇੱਕ ਗਲਤੀ Kangana Ranaut ਦੇ ਵੱਲੋਂ ਕੀਤੀ ਗਈ ਸੀ ਕਿਸਾਨੀ ਅੰਦੋਲਨ ਦੇ ਦੌਰਾਨ, ਜਦੋਂ ਅੰਦੋਲਨ ਦੌਰਾਨ Kangana Ranaut ਨੇ ਜਿਹੜਾ ਹਕੂਮਤ ਦਾ ਪੱਖ ਪੂਰਦੇ ਹੋਏ punjab ਦੀ ਇੱਕ ਬਜ਼ੁਰਗ ਬੇਬੇ ਤੇ ਭੱਦੀ ਟਿੱਪਣੀ ਕਰ ਦਿੱਤੀ ਸੀ। ਉਹ ਟਿੱਪਣੀ ਕੀਤੀ, ਉਹ ਇੱਕ ਛੋਟਾ ਜਿਹਾ ਬਿਆਨ ਦਿੱਤੇ ਦਾ ਜਿਹੜਾ ਸਜ਼ਾ ਹੈ ਹੁਣ ਤੱਕ Kangana Ranaut ਭੁਗਤ ਰਹੀ ਆ ਤੇ ਕਦੋਂ ਤੱਕ ਭੁਗਤੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ। ਬਠਿੰਡਾ ਦੀ ਅਦਾਲਤ ਦੇ ਵਿੱਚ ਇਸ ਨੂੰ ਲੈ ਕੇ ਇਹ ਜਿਹੜਾ ਉਸ ਬਜ਼ੁਰਗ ਬੇਬੇ ਦੇ ਵੱਲੋਂ ਕੇਸ ਫਾਈਲ ਕੀਤਾ ਗਿਆ ਸੀ ਤੇ ਉਹ ਕੇਸ ਹੁਣ ਤੱਕ ਚੱਲ ਰਿਹਾ। Kangana Ranaut ਪਹਿਲਾਂ ਵੀਡੀਓ ਕਾਨਫਰੈਂਸਿੰਗ ਜ਼ਰੀਏ ਜਾਂ ਆਪਣੇ ਵਕੀਲ ਦੇ ਜ਼ਰੀਏ ਪੇਸ਼ੀ ਤੇ ਆਉਣ ਤੋਂ ਕੰਨੀ ਕਤਰਾ ਜਾਂਦੀ ਸੀ, ਪਰ ਫਿਰ ਜਿਹੜਾ ਹੁਣ ਕੋਰਟ ਵੀ ਇਸ ਮਾਮਲੇ ਦੇ ਵਿੱਚ ਸਖਤ ਹੋਇਆ ਸੀ। ਕੁਝ ਸਮਾਂ ਪਹਿਲਾਂ ਹੀ ਤੁਹਾਡੇ ਯਾਦ ਹੋਣਾ ਤਸਵੀਰਾਂ ਸਾਹਮਣੇ ਆਈਆਂ ਸੀ ਜਦੋਂ Kangana Ranaut ਨੂੰ ਆਖਿਰਕਾਰ ਬਠਿੰਡਾ ਦੇ ਵਿੱਚ ਪੇਸ਼ੀ ਤੇ ਆਉਣਾ ਹੀ ਪਿਆ ਸੀ। ਹੁਣ ਉਸ ਮਾਮਲੇ ਦੇ ਵਿੱਚ ਜਿਹੜਾ ਮਹਿੰਦਰ ਕੌਰ ਬਜ਼ੁਰਗ ਦਾ ਪੱਖ ਹੈ, ਜਿਹੜਾ ਉਹਨਾਂ ਦਾ ਵਕੀਲ ਆ, ਉਹਨਾਂ ਦੇ ਵੱਲੋਂ ਵੀ ਜਿਹੜੀ ਇਸ ਨੂੰ ਲੈ ਕੇ ਇੱਕ ਅਰਜ਼ੀ ਪਾਈ ਗਈ ਸੀ ਤੇ ਨਾਲ ਦੀ ਨਾਲ ਜਵਾਬ ਦਿੱਤਾ ਗਿਆ ਸੀ, ਕਿਉਂਕਿ ਪਿਛਲੀ ਪੇਸ਼ੀ ਤੇ ਜਦੋਂ Kangana Ranaut ਇੱਥੇ ਆਈ ਸੀ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਅਰਜ਼ੀ ਲਾਈ ਗਈ ਸੀ Kangana Ranaut ਦੇ ਵੱਲੋਂ ਕਿ ਪੇਸ਼ੀ ਤੇ ਜਿਹੜਾ ਫਿਜ਼ੀਕਲ ਤੌਰ ਤੇ ਇੱਥੇ ਪਹੁੰਚਣ ਦੇ ਵਿੱਚ ਮੈਨੂੰ ਛੋਟ ਦਿੱਤੀ ਜਾਵੇ, ਮੈਂ ਹਰ ਪੇਸ਼ੀ ਤੇ ਇੱਥੇ ਹਾਜ਼ਰ ਨਹੀਂ ਹੋ ਸਕਦੀ, ਜਿਸ ਦਾ ਰਿਪਲਾਈ ਹੁਣ ਉਸ ਪਰਿਵਾਰ ਦੇ ਵੱਲੋਂ, ਉਹਨਾਂ ਦੇ ਵਕੀਲ ਪੱਖ ਦੇ ਵੱਲੋਂ ਦਿੱਤਾ ਗਿਆ ਹੈ। ਉਹਨਾਂ ਨੇ ਅਜਿਹੀ ਛੋਟ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਅੱਜ ਜਿਹੜਾ ਕੋਰਟ ਦੇ ਵਿੱਚ ਉਹ ਪਰਿਵਾਰ ਸੀ ਉਹ ਪੇਸ਼ ਹੋਇਆ ਸੀ। ਇਹ ਤਾਂ ਦੱਸ ਦਈਏ ਕਿ ਇਹ ਮਾਮਲਾ ਹੁਣ ਗਵਾਹੀਆਂ ਤੱਕ ਪਹੁੰਚ ਚੁੱਕਿਆ। ਦੋ ਦਸੰਬਰ ਨੂੰ ਮੁੜ ਤੋਂ ਪੇਸ਼ੀ ਇਸ ਮਾਮਲੇ ਦੇ ਵਿੱਚ ਹੋਵੇਗੀ, ਜਿਸ ਦੌਰਾਨ ਜਿਹੜਾ ਹੁਣ ਨੋਟਿਸ ਜਾਰੀ ਹੋਵੇਗਾ ਜਿਹੜਾ ਸਬੂਤਾਂ ਨੂੰ ਲੈ ਕੇ ਤੇ ਗਵਾਹੀਆਂ ਨੂੰ ਲੈ ਕੇ ਇਸ ਮਾਮਲੇ ਦੇ ਵਿੱਚ। ਅੱਜ ਤੱਕ ਖੈਰ Kangana Ranaut ਨਹੀਂ ਪਹੁੰਚੀ ਸੀ। ਜਦੋਂ ਇਸ ਬਾਬਤ ਜਿਹੜਾ ਮਹਿੰਦਰ ਕੌਰ ਬੇਬੇ ਦਾ ਪਰਿਵਾਰ ਹੈ ਉਸ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਸਾਫ਼ ਤੌਰ ਤੇ ਇਹ ਜਿਹੜਾ ਜਵਾਬ ਦੇ ਦਿੱਤਾ ਕਿ Kangana Ranaut ਨੂੰ ਹਰ ਪੇਸ਼ੀ ਤੇ ਆਉਣਾ ਹੀ ਪਵੇਗਾ, ਅਸੀਂ ਉਸ ਦੇ ਵੱਲੋਂ ਮੰਗੀ ਮਾਫੀ ਨੂੰ ਮਨਜ਼ੂਰ ਨਹੀਂ ਕਰਦੇ। ਹੋਰ ਉਹਨਾਂ ਦਾ ਕੀ ਕਹਿਣਾ ਹੈ ਸੁਣਦੇ ਹਾਂ।
ਅੱਜ ਪੇਸ਼ੀ ਸੀ ਬਾਬਾ ਜੀ ਅੱਜ?
ਹਾਂਜੀ, ਪੇਸ਼ੀ ਤੇ ਆਏ ਸੀ।
ਕੀ ਗੱਲਬਾਤ ਹੋਈ ਹੈ?
ਬਸ ਆਹੀ ਸਬੂਤ ਹੀ ਮੰਗੇ ਸੀਗੇ, ਬਾਕੀ ਗਵਾਹੀਆਂ ਦੀ ਖਾਤਾ ਤੋਂ।
ਹੁਣ ਤੱਕ ਦੀ ਜਿਹੜੀ ਜਿਹੜੀ ਹੋਈ ਹੈ ਕਾਰਵਾਈ, ਕਿਵੇਂ ਦੇਖਦੇ ਹੋ?
ਠੀਕ ਹੈ।
ਅੱਛਾ।
ਅੱਛਾ, Kangana Ranaut ਨੇ ਪਿਛਲੀ ਪੇਸ਼ੀ ਤੇ ਮਾਫੀ ਵੀ ਮੰਗੀ ਸੀਗੀ, ਤੁਸੀਂ ਮਾਫ ਕਰੋਗੇ ਕੰਗਨਾ ਨੂੰ?
ਨਹੀਂ।
ਪਰਿਵਾਰ ਵੱਲੋਂ ਵੀ ਕਿਸੇ ਤਰ੍ਹਾਂ?
ਨਹੀਂ।
ਹਾਂਜੀ। ਤੁਸੀਂ ਕੀ ਕਿਸਾਨ ਜਥੇਬੰਦੀਆਂ ਦੇ ਪਰਿਵਾਰ ਦੀ ਗੱਲ ਕੀਤੀ ਸੀ, ਗੱਲ ਹੋਈ ਕਿਸੇ ਨਾਲ?
ਹਾਂਜੀ।
ਕਿਸੇ ਜਥੇਬੰਦੀ ਨਾਲ?
ਪਰਿਵਾਰ ਨਾਲ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਸੀ?
ਨਹੀਂ ਜੀ, ਨਾ ਕਿਸੇ ਨਾਲ ਗੱਲ ਹੋਈ ਹੈ, ਨਾ ਅਸੀਂ ਇਹ ਮਤਲਬ ਰਾਜੀ ਬੰਦਾ ਕਰਨਾ ਚਾਹੁੰਦੇ ਹਾਂ।
ਇਸ ਕੇਸ ਨਾਲ ਮੁਤੱਲਕ ਤੁਹਾਡਾ ਕਿਸਾਨ ਜਥੇਬੰਦੀਆਂ ਨਾਲ ਰਾਬਤਾ ਹੈ?
ਨਹੀਂ ਜੀ, ਇਕੱਲੇ।
ਇਕੱਲੇ, ਠੀਕ ਹੈ।
ਤੇ ਕਿਉਂ ਨਹੀਂ ਆ ਰਹੀਆਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ?
ਲੋੜ ਹੀ ਨਹੀਂ ਪੈਂਦੀ ਕਿਸੇ ਨੂੰ।
ਅੱਛਾ, ਤੁਸੀਂ ਇਕੱਲੇ ਲੜਾਈ ਲੜੋਗੇ?
ਹਾਂ।
ਅੱਛਾ।
ਅਸੀਂ ਕਿਸੇ ਦੇ ਮਗਰ ਨਹੀਂ ਲੱਗਣਾ, ਨਾ ਅਸੀਂ ਕਿਸੇ ਦੇ ਕਹਿਣ ਤੇ ਚੱਲਣਾ, ਅਸੀਂ ਆਪਦੀ ਮਰਜ਼ੀ ਨਾਲ ਚੱਲਣਾ।
ਅੱਛਾ।
ਅੱਛਾ ਬਾਬਾ ਜੀ, ਜੇ ਗੱਲ ਕਰੀਏ, Kangana Ranaut ਨੇ ਪਿਛਲੀ ਪੇਸ਼ੀ ਤੇ ਕਿਹਾ ਸੀਗਾ ਵੀ ਪੰਜਾਬ ਦੀਆਂ, ਹਿਮਾਚਲ ਦੀਆਂ ਮਾਤਾਵਾਂ ਭੈਣਾਂ ਮੇਰੀ ਸਤਿਕਾਰਯੋਗ ਹੈ, ਕਿਵੇਂ ਦੇਖਦੇ ਹੋ ਉਹਨਾਂ ਦੇ ਬਿਆਨ ਨੂੰ?
ਸਤਿਕਾਰਯੋਗ ਤਾਂ ਕੀਤਾ ਹੀ ਕੀਤਾ, ਫਿਰ ਸਤਿਕਾਰ ਤਾਂ ਉਹਨਾਂ ਨੇ ਰੁਪਈਏ ਰੁਪਈਏ ਦੀਆਂ ਆਖਤਾ ਵੀ ਰੁਪਈਏ ਰੁਪਈਏ ਦੇ ਸੌ ਸੌ ਰੁਪਈਏ ਦੀ ਦਿਹਾੜੀ ਤੇ ਆਉਂਦੀਆਂ। ਪੰਜਾਬ ਦੀ ਲੜਕੀ ਜਿਹੜੀ ਚੰਡੀਗੜ੍ਹ ਏਅਰਫੋਰਸ ਤੇ ਬੈਠੀ ਸੀ, ਉਹਨੇ ਆਪਦੀ ਡਿਊਟੀ ਨਿਭਾਉਣੀ ਸੀ, ਉਸ ਤੇ ਵੀ ਉਹਨੇ ਸਟੈਂਡ ਲਿਆ। ਮ- ਜਿਹਦੇ ਨਾਲ ਕੌਰ ਲੱਗ ਜਾਂਦਾ ਉਹਨੂੰ ਉਹਨੇ ਮਾੜਾ ਹੀ ਗਿਣਨਾ। ਪੰਜਾਬ ਦੇ ਬਾਰੇ ਸਾਰਾ ਸਾਰੀ ਜਿੰਨੇ ਵੀ ਸ਼ਬਦ ਬੋਲੇ ਆ, ਮਾੜੇ ਹੀ ਮਾੜੇ ਬੋਲੇ ਆ। ਕਦੇ ਪੰਜਾਬ ਦੇ ਨੌਜਵਾਨ ਗੋਲੀਆਂ ਖਾਂਦੇ ਆ, ਕਦੇ ਪੰਜਾਬ ਦੇ ਸਿੱਖ ਆ ਜਿਹੜੇ ਅੱਤਵਾਦੀ ਆ। ਪੰਜਾਬ ਬਾਰੇ ਤਾਂ ਕਦੇ ਚੰਗੀ ਗੱਲ ਸੋਚੀ ਨਹੀਂ ਉਹਨੇ।
ਚਾਰਜ ਫਰੇਮ ਕੀਤੇ ਗਏ ਆ, ਕਿਸ ਤਰ੍ਹਾਂ ਦੇਖਦੇ ਹੋ?
ਠੀਕ ਹੈ, ਜਿਹੜਾ ਜੋ ਅਦਾਲਤ ਕਰੂਗੀ ਜਾਂ ਪਰਮਾਤਮਾ ਕਰੂਗਾ, ਅਸੀਂ ਉਸ ਤੇ ਖੁਸ਼।
ਉਧਰ ਇਸ ਤੋਂ ਬਾਅਦ ਜਿਹੜਾ ਮਹਿੰਦਰ ਕੌਰ ਬਜ਼ੁਰਗ ਦਾ ਵਕੀਲ ਹੈ, ਉਸ ਦੇ ਵੱਲੋਂ ਵੀ ਪੂਰਾ ਮਾਮਲਾ ਬਰੀਫ ਕੀਤਾ ਗਿਆ ਕਿ ਅੱਜ ਅਦਾਲਤ ਦੇ ਵਿੱਚ ਕਿਸ ਤਰ੍ਹਾਂ ਦੀ ਸੁਣਵਾਈ ਹੋਈ ਹੈ ਤੇ ਅੱਗੇ ਕੋਰਟ ਦਾ ਕੀ ਰੁਖ ਰਹਿਣ ਵਾਲਾ। Kangana Ranaut ਦੇ ਵਕੀਲ ਦੇ ਵੱਲੋਂ ਉਹ ਜਿਹੜਾ ਕੀ ਕੀ ਕੋਰਟ ਦੇ ਵਿੱਚ ਆਪਣੇ ਪੱਖ ਦੇ ਤੌਰ ਤੇ ਰੱਖਿਆ ਗਿਆ ਤੇ ਇਧਰਲੇ ਪੱਖ ਦਾ ਕੀ ਕਹਿਣਾ ਸੀ, ਉਸ ਪੂਰੀ ਜਾਣਕਾਰੀ ਨੂੰ ਮੀਡੀਆ ਦੇ ਸਾਹਮਣੇ ਵਕੀਲ ਦੇ ਵੱਲੋਂ ਉਹ ਜਿਹੜਾ ਉਹ ਪੇਸ਼ ਕੀਤਾ ਗਿਆ।
ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਅ, ਮੇਰਾ ਨਾਮ ਰਘਬੀਰ ਸਿੰਘ ਬੈਣੀਵਾਲ ਹੈ ਸਰ। ਅਸੀਂ ਅੱਜ ਮਹਿੰਦਰ ਕੌਰ ਵਰਸਸ Kangana Ranaut ਕੰਪਲੇਂਟ ਦੇ ਵਿੱਚ ਪੇਸ਼ ਹੋਏ ਸੀ। ਅੱਜ ਕੋਰਟ ਦੇ ਵਿੱਚ ਅ, Kangana Ranaut ਦੇ ਵਕੀਲ ਸਾਹਿਬ ਨੇ ਉਹਦੀ ਹਾਜ਼ਰੀ ਮਾਫੀ ਦੀ ਅਰਜ਼ੀ ਲਾਈ ਹੈ ਤੇ ਇੱਕ ਜਿਹੜੀ ਉਹਨਾਂ ਨੇ ਐਪਲੀਕੇਸ਼ਨ ਲਾਈ ਸੀ ਪਰਮਾਨੈਂਟ ਐਗਜ਼ੈਂਪਸ਼ਨ ਦੀ, ਹਾਜ਼ਰੀ ਮਾਫੀ ਤੋਂ ਪੱਕੀ ਛੋਟ ਦੀ, ਉਹਦਾ ਅਸੀਂ ਅੱਜ ਕੋਰਟ ਦੇ ਵਿੱਚ ਰਿਪਲਾਈ ਫਾਈਲ ਕੀਤਾ ਹੈ। ਅ, ਤੇ ਉਹਨਾਂ ਨੇ ਜਿਹੜੇ ਕੰਗਨਾ ਦੇ ਵਕੀਲ ਸਾਹਿਬ ਹੈ, ਉਹਨਾਂ ਨੇ ਉਹ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਰੀਜੁਆਇੰਡਰ ਦੇਣ ਦੀ ਕੋਰਟ ਨੂੰ ਰਿਕੁਐਸਟ ਕੀਤੀ ਹੈ ਤੇ ਉਹ ਨੈਕਸਟ ਡੇਟ ਤੇ ਉਹਦਾ ਰੀਜੁਆਇੰਡਰ ਦੇਣਗੇ। ਤੇ ਕੋਰਟ ਨੇ ਅੱਜ ਚਾਰਜ ਫਰੇਮ ਕੀਤੇ ਆ ਚਾਰ ਸੌ ਨੜਿਨਵੇਂ ਤੇ ਪੰਜ ਸੌ ਆਈਪੀਸੀ ਦਾ ਚਾਰਜ ਲਾ ਕੇ ਉਹਨਾਂ ਤੇ, ਤੇ ਜਿਹੜਾ ਸਾਡਾ ਕੰਪਲੇਂਟ ਹੈ ਇਹਨੂੰ ਅੱਗੇ ਗਵਾਹੀਆਂ ਤੇ ਨੋਟਿਸ ਇਸ਼ੂ ਕਰਤਾ, ਨੋਟਿਸ ਆਫ ਐਕਿਊਜ਼ੇਸ਼ਨ ਕਹਿੰਦੇ ਇਹਨੂੰ, ਤੇ ਅੱਗੇ ਇਹਦੇ ਚ ਕੇਸ ਹੈ ਜਿਹੜਾ ਸਾਡਾ ਇਹ ਕੰਪਲੇਂਟ ਹੈ ਇਹ ਐਵੀਡੈਂਸ ਤੇ ਰੱਖਿਆ ਹੈਗਾ।
ਪਰਸਨਲ ਲੰਬੀ ਹੈ।
ਇਸ ਬਾਰੇ Kangana Ranaut?
ਉਹਨਾਂ ਨੇ ਜਿਹੜੀ ਐਪਲੀਕੇਸ਼ਨ ਲਾਈ ਸੀ ਜੀ ਅਪੀਅਰੈਂਸ ਤੋਂ ਛੋਟ ਵਾਸਤੇ, ਉਹਦਾ ਅਸੀਂ ਰਿਪਲਾਈ ਦਿੱਤਾ ਸੀ। ਉਹਦੇ ਵਿੱਚ ਉਹਨਾਂ ਦੇ ਵਕੀਲ ਸਾਹਿਬ ਪੇਸ਼ ਹੋਏ ਸੀ ਅੱਜ। ਉਹਨਾਂ ਨੇ ਜਿਹੜਾ ਸਾਡਾ ਰਿਪਲਾਈ ਹੈ ਉਹਦਾ ਅੱਗੇ ਰੀਜੁਆਇੰਡਰ ਫਾਈਲ ਕਰਨਾ ਹੈ, ਯਾਨੀ ਸਾਡੇ ਜਵਾਬ ਦਾ ਜਵਾਬ ਦੇਣਾ ਉਹਨਾਂ ਨੇ ਕੋਰਟ ਦੇ ਵਿੱਚ। ਉਹ ਨੈਕਸਟ ਡੇਟ ਤੇ ਦੋ ਬਾਰਾਂ ਤਰੀਕ ਰੱਖੀ ਹੈ ਜੱਜ ਸਾਹਿਬ ਨੇ। ਉਹਨਾਂ ਨੇ ਜਵਾਬ ਦੇਣਾ ਹੈਗਾ ਤੇ ਅਸੀਂ ਗਵਾਹ ਪੇਸ਼ ਕਰਨੇ ਨੇ ਆਪਦੇ।
ਰੀਜਨ ਕੀ ਸੀ ਰੀਜਨ ਕੀ ਸੀਗਾ ਜੀ?
ਕੋਈ ਰਾਹਤ ਦਿੱਤੀ ਹੈ ਕੋਈ ਰਾ- ਰਾਹਤ ਦਿੱਤੀ ਗਈ ਹੈ ਕੋਈ ਕਿਸੇ ਤਰ੍ਹਾਂ ਦੀ?
ਨਹੀਂ, ਕੋਈ ਰਾਹਤ ਨਹੀਂ ਦਿੱਤੀ ਗਈ ਜੀ, ਹਲੇ ਐਪਲੀਕੇਸ਼ਨ ਦਾ ਕੋਈ ਕੋਰਟ ਨੇ ਆਰਡਰ ਨਹੀਂ ਡਿਸਾਈਡ ਕੀਤਾ।
ਹਾਂਜੀ।
ਰੀਜਨ ਕੀ ਸੀਗਾ ਜੀ? ਗੱਲ ਰੀਜਨ ਜਿਹੜਾ ਉਹਨਾਂ ਨੇ ਆਪਣਾ ਦਿੱਤਾ ਸੀ।
ਉਹਨਾਂ ਨੇ ਆਪਣੀ ਐਪਲੀਕੇਸ਼ਨ ਦੇ ਵਿੱਚ ਹੀ ਉਹਨਾਂ ਨੇ ਐਪਲੀਕੇਸ਼ਨ ਇਸੇ ਗਰਾਊਂਡ ਤੇ ਲਾਈ ਹੈ ਜੀ ਵੀ ਸਾਨੂੰ ਸਿਕਿਉਰਿਟੀ ਦਾ ਹੈ, ਸਾਨੂੰ ਖਤਰਾ ਹੈਗਾ, ਸਾਨੂੰ ਪਹਿਲਾਂ ਵੀ ਥ੍ਰੈਟ ਆਈਆਂ ਨੇ।
ਹਾਂਜੀ।
ਉਹਨਾਂ ਨੇ ਜਿਹੜਾ ਪਹਿਲਾਂ ਏਅਰਪੋਰਟ ਤੇ ਇਨਸੀਡੈਂਟ ਹੋਇਆ ਸੀ, ਉਹ ਮੁਲਾਜ਼ਮ ਨੇ Kangana Ranaut ਦੇ ਥੱਪੜ ਮਾਰਿਆ ਸੀ, ਉਹਦਾ ਹਵਾਲਾ ਦਿੱਤਾ ਵਿੱਚ ਉਹਨਾਂ ਨੇ ਤੇ ਇੱਕ ਦੋ ਹੋਰ ਐਫ ਆਈ ਆਰਾਂ ਦਾ ਜ਼ਿਕਰ ਕੀਤਾ ਹੈਗਾ।
ਬੇਬੇ ਜੀ ਬੇਬੇ ਜੀ ਅੱਜ ਆਏ ਸੀਗੇ ਜੀ ਕੋਰਟ?
ਅਸੀਂ ਨਹੀਂ, ਅੱਜ ਮਾਤਾ ਜੀ ਦੀ ਸਿਹਤ ਠੀਕ ਨਹੀਂ ਜੀ, ਉਹਨਾਂ ਨੂੰ ਵਾਇਰਲ ਫੀਵਰ ਹੈ। ਉਹਨਾਂ ਦੇ ਪਤੀ ਆਏ ਸੀਗੇ ਸਰਦਾਰ ਲਾਭ ਸਿੰਘ ਜੀ।
ਤੁਹਾਡੇ ਵੱਲੋਂ ਫਿਰ ਕੀ ਕਿਹਾ ਗਿਆ ਮੁੱਦੇ ਦਾ?
ਅਸੀਂ ਆਪਦੇ ਰਿਪਲਾਈ ਦੇ ਵਿੱਚ ਆਪਦਾ ਪੱਖ ਰੱਖਿਆ ਜੀ, ਕਿਉਂਕਿ ਉਹ ਮੌਜੂਦਾ ਐਮਪੀ ਨੇ ਸਰਕਾਰ ਦੇ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਵੀ ਜਿਹੜੀ ਹੈ ਸਿਕਿਉਰਿਟੀ ਮੁਹੱਈਆ ਕਰਾਈ ਗਈ ਹੈ ਤੇ ਬਾਕੀ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕੋਈ ਐਮਪੀ ਜਾਂਦਾ ਤਾਂ ਉਹਨੂੰ ਸੂਬਾ ਸਰਕਾਰ, ਲੋਕਲ ਐਡਮਿਨਿਸਟ੍ਰੇਸ਼ਨ ਵੀ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਉਂਦਾ। ਤਾਂ ਇਹ ਕਹਿਣਾ ਕਿ ਸਾਨੂੰ ਸਿਕਿਉਰਿਟੀ ਵਜੋਂ ਸਾਨੂੰ ਖਤਰਾ ਹੈਗਾ ਜਾਂ ਸਾਡੇ ਵੀ ਸਿਕਿਉਰਿਟੀ ਪ੍ਰੋਵਾਈਡ ਨਹੀਂ ਹੁੰਦੀ, ਇਹ ਤਾਂ ਫਜ਼ੂਲ ਗੱਲਾਂ ਨੇਗੀਆਂ। ਅਸੀਂ ਇਹੀ ਕਿਹਾ ਹੈਗਾ ਵੀ ਉਹਨਾਂ ਨੂੰ ਸਿਕਿਉਰਿਟੀ ਹੈ ਜਿਹੜੀ ਉਹ ਪੂਰੀ ਮੁਹੱਈਆ ਕਰਾਈ ਗਈ ਹੈ। ਲਾਸਟ ਡੇਟ ਤੇ ਜਦੋਂ ਬਠਿੰਡਾ ਕੋਰਟ ਦੇ ਵਿੱਚ ਆਏ, ਅਸੀਂ ਉਸ ਚੀਜ਼ ਦਾ ਵੀ ਵਿੱਚ ਮੈਂਸ਼ਨ ਕੀਤਾ ਵੀ ਬਠਿੰਡਾ ਕੋਰਟ ਤੇ ਆਏ ਹੈਗੇ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਘੱਟੋ ਘੱਟ ਤਿੰਨ ਸੌ ਮੁਲਾਜ਼ਮ ਇੱਥੇ ਤਾਇਨਾਤ ਕੀਤੇ ਸੀ।
ਚਾਰ ਟਾਈਮ ਦੀ ਤੁਸੀਂ ਗੱਲ ਕਰ ਰਹੇ ਹੋਵੋਗੇ, ਕਿਹੜੇ ਕਿਹੜੇ ਜਿਹੜੇ ਹੈਗੇ ਤੁਸੀਂ ਕਹਿੰਦੇ ਵੀ ਐਵੀਡੈਂਸ ਨੇ ਸਾਡੇ ਕੋਲ, ਐਵੀਡੈਂਸ ਕਿਹੜੇ ਕਿਹੜੇ ਰੱਖੇ ਜਾਣਗੇ?
ਸਾਡੇ ਵੱਲੋਂ ਜਿਹੜੀ ਇੱਕ ਤਾਂ ਓਰਲ ਐਵੀਡੈਂਸ ਤੋਂ ਇਲਾਵਾ ਜਿਹੜੀ ਕੋਈ ਡਾਕੂਮੈਂਟਰੀ ਐਵੀਡੈਂਸ ਹੈ ਜੀ, ਜਿਹੜੀ ਟਵੀਟ ਨਾਲ ਰਿਲੇਟਡ ਹੈ, ਉਹ ਐਵੀਡੈਂਸ ਕਰਵਾਈ ਜਾਊ। ਕੋਰਟ ਨੇ ਐਵੀਡੈਂਸ ਨੂੰ ਦੋ ਹਿੱਸਿਆਂ ਦੇ ਵਿੱਚ ਕਨਕਲੂਡ ਕਰਨ ਲਈ ਕਿਹਾ। ਓਰਲ ਐਵੀਡੈਂਸ ਕੋਰਟ ਨੇ ਇੱਕ ਡੇਟ ਤੇ ਕਿਹਾ ਤੇ ਡਾਕੂਮੈਂਟਰੀ ਐਵੀਡੈਂਸ ਹੈ ਜਿਹੜੀ ਉਹ ਨੈਕਸਟ ਡੇਟ ਤੇ ਕਿਹਾ।
ਅਹ ਆਪਾਂ ਗੱਲ ਕਰੀਏ ਮਾਫੀ ਦੀ, ਜਿਸ ਤਰ੍ਹਾਂ ਮਾਫੀ ਦਾ ਜ਼ਿਕਰ ਚੱਲ ਰਿਹਾ ਸੀ, ਉਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਪ੍ਰਤੀਕਿਰਿਆ ਪਰਿਵਾਰ?
ਨਹੀਂ, ਕੋਈ ਪਰਿਵਾਰ ਵੱਲੋਂ ਕੋਈ ਮਾਫੀ ਨਹੀਂ ਦਿੱਤੀ ਜਾਊਗੀ ਜੀ। ਉਹ ਤਾਂ ਜਦੋਂ ਸਰਵਉੱਚ ਨਿਆਲੇ ਤੱਕ, ਸੁਪਰੀਮ ਕੋਰਟ ਤੱਕ ਜਾ ਕੇ ਜਦੋਂ ਉਹਨਾਂ ਨੂੰ ਕੋਈ ਰਿਲੀਫ ਨਹੀਂ ਮਿਲਿਆ ਤਾਂ ਫਿਰ ਕੋਰਟ ਦੇ ਵਿੱਚ ਆ ਕੇ ਇੱਕ ਸੌਰੀ ਸ਼ਬਦ ਕਹਿਣ ਨਾਲ ਮੈਂ ਵੀ ਨਹੀਂ ਚਾਹੁੰਦਾ ਗਾ ਵੀ ਮਾਫੀ ਦੇ ਦੇਣੀ ਚਾਹੀਦੀ ਹੈ।